ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਅੱਜ GURUHARSAHAI ਦੇ ਵਿੱਚ ਨਰਦੇਵ ਸਿੰਘ ਬੌਬੀ ਮਾਨ ਲੋਕ ਸਭਾ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਗਈ। ਇਸ ਰੈਲੀ ਦੀ ਗੱਲ ਕਰ ਲੈਂਦੇ ਹਾਂ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਸੀ। ਗਰਮੀ ਵੀ ਸਿਖਰਾਂ ਤੇ ਹੈ ਤੇ ਸਿਖਰਾਂ ਤੇ ਗਰਮੀ ਹੋਣ ਦੇ ਵ- ਨਾਲ ਦੀ ਨਾਲ ਪਾਰਾ ਵੀ ਸਿਖਰਾਂ ਤੇ ਆ, ਸਿਆਸੀ ਪਾਰਾ ਚੜ੍ਹਿਆ ਹੋਇਆ, ਜਿਸ ਕਰਕੇ ਅੱਜ ਰੈਲੀ ਵਿੱਚ ਤੁਹਾਨੂੰ ਦਿਖਾਉਣੇ ਆ ਇੰਨੇ ਜ਼ਿਆਦਾ ਲੋਕ ਰੈਲੀ ਦੇ ਵਿੱਚ ਪਹੁੰਚੇ ਸੀ। ਲੋਕ ਕਿੱਥੋਂ ਆਏ, ਕੀ ਹਲਕਾ GURUHARSAHAI ਨਾਲ ਸੰਬੰਧਿਤ ਆਏ? ਕਿਉਂਕਿ ਅੱਜ ਵੱਖ-ਵੱਖ ਰੈਲੀਆਂ ਸੁਖਬੀਰ ਸਿੰਘ ਬਾਦਲ ਨੇ ਕੀਤੀਆਂ ਨਰਦੇਵ ਸਿੰਘ ਬੌਬੀ ਮਾਨ ਦੇ ਹੱਕ ਦੇ ਵਿੱਚ। ਸਭ ਤੋਂ ਪਹਿਲਾਂ ਫਾਜ਼ਿਲਕਾ ਵਿੱਚ ਰੈਲੀ ਹੁੰਦੀ ਹੈ, ਫਿਰ ਜਲਾਲਾਬਾਦ ਵਿੱਚ, ਫਿਰ GURUHARSAHAI ਤੇ ਉਸ ਤੋਂ ਬਾਅਦ ਫਿਰੋਜ਼ਪੁਰ ਦੇ ਵਿੱਚ ਰੈਲੀ ਹੁੰਦੀ ਹੈ। ਸਾਰੀਆਂ ਰੈਲੀਆਂ ਸਕਸੈਸਫੁਲ ਰਹੀਆਂ। GURUHARSAHAI ਦੀ ਰੈਲੀ ਦੀ ਗੱਲ ਕਰ ਰਹੇ ਹਾਂ ਤਾਂ GURUHARSAHAI rally ਦੇ ਵਿੱਚ ਮੌਜੂਦ ਹੈਗੇ ਆ, ਅਕਾਲੀ ਵਰਕਰ ਵੀ ਮੌਜੂਦ ਨੇ। ਕਿਵੇਂ ਰਿਹਾ ਜੀ ਅੱਜ ਦਾ ਪ੍ਰੋਗਰਾਮ?
ਬਹੁਤ ਵਧੀਆ ਰਿਹਾ ਜੀ। ਇਹ ਅੱਜ ਜਿਹੜੀਆਂ ਰੈਲੀਆਂ ਸੀਗੀਆਂ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਸੀਗੀਆਂ। ਇਹ ਜਿਹੜਾ ਇੱਥੇ ਇਕੱਠ ਸੀਗਾ ਕੋਈ ਲੋਕ ਸਭਾ ਹਲਕਾ ਦਾ ਨਹੀਂ ਸੀਗਾ, ਜ਼ਿਲ੍ਹੇ ਦਾ ਨਹੀਂ ਸੀਗਾ, ਇਹ ਇਕੱਲੇ ਗੁਰੂ ਸਾਹਿਬ ਵਿਧਾਨ ਸਭਾ ਹਲਕੇ ਦਾ ਇਕੱਠ ਸੀਗਾ ਜੀ। ਤਪਦੀ ਦੁਪਹਿਰ ਸੀ, ਪੂਰਾ ਪਾਰਾ ਜਿਹੜਾ ਉੱਪਰ ਚੜ੍ਹਿਆ ਹੋਇਆ, ਇੰਨੀ ਗਰਮੀ ਦੇ ਬਾਵਜੂਦ ਵੀ ਇੰਨਾ ਇਕੱਠ ਸੀ। ਜਿੰਨੇ ਇੰਤਜ਼ਾਮ ਪਾਰਟੀ ਨੇ ਕੀਤੇ ਸੀ ਉਹ ਛੋਟੇ ਪੈ ਗਏ, ਲੋਕ ਜਿਹੜੇ ਬਾਹਰ ਧੁੱਪ ਦੇ ਵਿੱਚ ਵੀ ਖੜੇ ਹੋਏ ਸੀ।
ਅੱਜ ਦੇਖਣ ਨੂੰ ਇਹ ਮਿਲਿਆ ਵੀ ਲੋਕਾਂ 'ਚ ਕਿਤੇ ਨਾ ਕਿਤੇ ਉਤਸ਼ਾਹ ਸੀ, ਧੁੱਪ ਦੇ ਵਿੱਚ ਖੜੇ ਹੋਏ ਪਸੀਨੋ ਪਸੀਨੀ ਹੋਏ ਲੋਕ ਰੈਲੀ 'ਚ ਸੁਖਬੀਰ ਨੂੰ ਸੋਇਆ ਜੇ ਮਜ਼ਾਕੀਆ ਪੰਨ ਸੁਖਬੀਰ ਦਾ ਕਿਹੜੀ ਗੱਲ ਸੁਖਬੀਰ ਜੀ ਕਹਿ ਗਏ?
ਸੁਖਬੀਰ ਜੀ ਨੇ ਖਾਸ ਕੀਤੀ ਵੀ ਅਸੀਂ ਵਿਕਾਸ ਕੀਤਾ, ਵਿਕਾਸ ਕਰਾਂਗੇ, ਵਿਕਾਸ ਦੇ ਨਾਂ ਤੇ ਇਲੈਕਸ਼ਨ ਲੜੇ ਆ, ਵਿਕਾਸ ਦੇ ਨਾਂ ਇਲੈਕਸ਼ਨ ਲੜ ਰਹੇ ਆ, ਕੋਈ ਚੁਟਕਲਾ ਜੀ ਵੋਟ ਦੇ ਨਾਂ ਤੇ ਨਹੀਂ ਲੜ ਰਹੇ। ਅਸੀਂ ਵਿਕਾਸ ਹੀ ਪਾਰਟੀ ਕਰਦੀ ਹੈ, ਵਿਕਾਸ ਹੀ ਕਰੂ।
ਪ੍ਰਿੰਸ ਜੀ, ਇਹ ਪ੍ਰਬੰਧ ਤੁਹਾਡੇ ਹੱਥ 'ਚ ਹੈਗੇ ਸੀ, ਵਾਰ-ਵਾਰ ਸਟੇਜ ਤੋਂ ਅਨਾਉਂਸ ਕਰ ਰਹੇ ਸੀ ਤੁਹਾਡੇ ਸਟੇਜ ਸੈਕਟਰੀ, ਪ੍ਰਬੰਧ ਛੋਟੇ ਪੈ ਗਏ। ਕਿੱਦਾਂ ਦੇ ਪ੍ਰਬੰਧ ਸੀ ਤੇ ਕਿੰਨੇ ਛੋਟੇ ਰਹੇ?
ਪਹਿਲਾਂ ਤਾਂ ਜੀ ਸਤਪਾਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ GURUHARSAHAI LIVE ਤੋਂ ਇਹ ਰੈਲੀ ਨੂੰ ਸਾਰੀ ਨੂੰ ਤੁਸੀਂ ਸੰਬੋਧਨ ਕਰਾਇਆ। ਇੱਥੋਂ ਜਿਹੜੀ ਪ੍ਰਬੰਧਾਂ ਦੀ ਗੱਲ ਹੈ ਜੀ, ਅਸੀਂ ਜਿੰਨੀ ਕੁਰਸੀ ਲਾਈ ਸੀਗੀ ਸੋਚ ਤੋਂ ਸਾਡੇ ਦੁੱਗਣਾ ਇਕੱਠ ਹੋ ਗਿਆ। ਅਸੀਂ ਵੇਖਿਆ ਲੋਕ ਮਤਲਬ ਬਹੁਤ ਜ਼ਿਆਦਾ ਜਿਹੜੀ ਪੈ- ਉਤਸ਼ਾਹ ਦੇ ਵਿੱਚ ਸੀਗੇ। ਜਿਹੜੀ ਪਾਰਟੀ ਨੂੰ ਪਹਿਲਾਂ ਲੋਕਾਂ ਨੇ ਇੱਥੇ ਹੋਂਦ 'ਚ ਲਿਆਂਦਾ ਸੀਗਾ ਆਮ ਆਦਮੀ ਪਾਰਟੀ ਨੂੰ, ਉਹ ਉਹਦੇ ਉਲਟ ਹੁਣ ਇਸ ਟਾਈਮ ਲੋਕਾਂ ਨੂੰ ਅਸੀਂ ਨਿੱਕਾ ਜਿਹਾ ਸੁਨੇਹਾ ਲਾਇਆ, ਨਿੱਕੇ ਜਿਹੇ ਸੁਨੇਹੇ ਤੇ ਇੰਨਾ ਜ਼ਿਆਦਾ ਇਕੱਠ ਹੋ ਗਿਆ ਕਿ ਸਾਡਾ ਸਾਰਾ ਪ੍ਰਬੰਧ ਜਿਹੜਾ ਛੋਟਾ ਰਹਿ ਗਿਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੋਂ ਮਾਫੀ ਮੰਗਦੇ ਹਾਂ ਵੀ ਜਿਹੜਾ ਉਹ ਜਿਹੜੇ ਲੋਕਾਂ ਨੂੰ ਕਈਆਂ ਲੋਕਾਂ ਨੂੰ ਸਮਾਨ ਨਹੀਂ ਮਿਲਿਆ, ਇੱਥੇ ਬੈਠਣ ਨੂੰ ਕੁਰਸੀਆਂ ਨਹੀਂ ਮਿਲੀਆਂ, ਗਰਮੀ ਦੇ ਵਿੱਚ ਸਾਡੇ ਕੂਲਰ ਪੱਖੇ ਸਭ ਕੁਝ ਛੋਟੇ ਪੈ ਗਏ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਲੋਕਾਂ ਦਾ ਜਿਨ੍ਹਾਂ ਨੇ ਇੱਥੇ ਆ ਕੇ ਰੈਲੀ ਨੂੰ ਬਹੁਤ ਵਧੀਆ ਸ਼ਾਨਦਾਰ ਤਰੀਕੇ ਨਾਲ ਬਹਿ ਕੇ ਆਨੰਦ ਮਾਣਿਆ ਇੰਨੀ ਗਰਮੀ ਦੇ ਵਿੱਚ। ਨਹੀਂ ਤਾਂ ਕੀ ਹੁੰਦਾ, ਗਰਮੀ ਦੇ ਵਿੱਚ ਲੋਕ ਘਰੇ ਚਲੇ ਜਾਂਦੇ ਆ। ਬਾਦਲ ਸਾਹਿਬ ਦੇ ਆਉਣ ਤੱਕ ਲਾਸਟ ਤੱਕ ਸਾਰੀ ਜਨਤਾ ਇੱਥੇ, ਚਾਹੇ ਕੋਈ ਧੁੱਪੇ ਖੜਾ ਰਿਹਾ, ਚਾਹੇ ਕੋਈ ਖੜ ਕੇ ਕਿਸੇ ਨੇ ਦੇਖਿਆ, ਇੱਥੇ ਤੁਸੀਂ ਆਪ ਹੀ ਦੇਖਿਆ ਜੀ ਇੱਥੇ ਬਹੁਤ ਜ਼ਿਆਦਾ ਇਕੱਠ ਸੀ। ਅਸੀਂ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਸਾਰੀ ਰੈਲੀ ਨੂੰ ਲਾਈਵ ਦਿਖਾਇਆ। ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਪਾਰਟੀ ਦੀ। ਸਰਦਾਰ ਵਰਦੇਵ ਸਿੰਘ ਮਾਨ ਜੀ ਹਣਾ ਨੇ ਇੱਥੇ ਤੁਸੀਂ ਦੇਖਿਆ ਕਿੰਨੇ ਕੰਮਕਾਰ ਕਰਵਾਏ, ਕਿੰਨਾ ਜ਼ਿਆਦਾ ਇੱਥੇ ਵਰਕ ਕੀਤਾ, ਪਰ ਜਿਹੜੀ ਉਹਨਾਂ ਦੇ ਮੁਕਾਬਲੇ ਦੇ ਵਿੱਚ ਆਈ ਆਪਣੀ ਆਮ ਆਦਮੀ ਪਾਰਟੀ, ਉਹਨੂੰ ਲੋਕਾਂ ਨੇ ਜੁਮਲੇਬਾਜ਼ੀਆਂ ਦੇ ਵਿੱਚ ਆ ਗਏ, ਪਰ ਹੁਣ ਉਹਦੇ ਉਲਟ ਹੋ ਰਿਹਾ ਸਾਰਾ ਕੁਝ।
ਹੁਣ ਅਸੀਂ ਦੇਖ ਰਹੇ ਹਾਂ ਕਿ ਉਹ ਵੀ ਲੋਕ ਰੈਲੀ ਦੇ ਵਿੱਚ ਆਏ ਜਿਹੜੇ ਬੰਦੇ ਕਿ ਆਮ ਆਦਮੀ ਪਾਰਟੀ ਦਾ ਝੰਡਾ ਚੱਕ ਕੇ ਤੁਰੇ ਹੋਏ ਸੀਗੇ। ਸਾਰੇ ਲੋਕ ਆਵਾਜ਼ ਮਾਰਨ ਦੀ ਲੋੜ ਹੈ। ਸਭ ਲੋਕ ਜਿਹੜੇ ਆ ਘਰੋਂ ਇੰਨੇ ਪਰੇਸ਼ਾਨ ਬੈਠੇ ਆ ਕਿ ਝਾੜੂ ਤੋਂ ਇੰਨੇ ਜ਼ਿਆਦਾ ਦੁਖੀ ਹੋਏ ਆ, ਉਹ ਵਾਰ-ਵਾਰ ਸਾਨੂੰ ਕਾਲਾਂ ਆ ਰਹੀਆਂ, ਬਾਈ ਜੀ ਇਹਨਾਂ ਦੇ ਪ੍ਰੋਗਰਾਮ ਛੋਟੇ ਪੈ ਰਹੇ ਆ।
ਹੂੰ
ਇੰਨਾ ਜ਼ਿਆਦਾ ਅਸੀਂ ਉਤਸ਼ਾਹ ਵੇਖ ਰਹੇ ਆ ਲੋਕਾਂ ਦੇ ਵਿੱਚ। ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਫਿਰੋਜ਼ਪੁਰ ਦੀ ਸੀਟ ਤੇ ਮੈਨੂੰ ਤਾਂ ਲੱਗਦਾ ਸਾਰੇ ਪੰਜਾਬ ਦੇ ਵਿੱਚ ਹੀ ਹਨੇਰੀ ਆ ਗਈ ਹੈ ਤੇ ਤਗੜੇ ਹੋ ਕੇ ਲੋਕ ਜਿਹੜੇ ਆ ਇਸ ਵਾਰੀ ਅਕਾਲੀ ਦਲ ਦੇ ਨਾਲ ਲੱਗੇ ਹੋਏ ਆ। ਤੇ ਜਿਹੜੀ ਇਹ ਸੀਟ ਹੈ ਫਿਰੋਜ਼ਪੁਰ ਦੀ, ਅਸੀਂ ਬੜੇ ਵੱਡੇ ਮਾਰਜਨ ਨਾਲ, ਸਤਪਾਲ ਜੀ ਤੁਸੀਂ ਦੇਖੋਗੇ ਬਹੁਤ ਵੱਡੇ ਮਾਰਜਨ ਦੇ ਨਾਲ ਫਿਰੋਜ਼ਪੁਰ ਸੀਟ ਨੰਬਰ ਇੱਕ ਤੇ ਆਊਗੀ ਆਪਣੀ, ਬਠਿੰਡਾ ਸੈਕਿੰਡ ਦੇ ਉੱਤੇ ਇਹ ਸੀਟ ਆਊਗੀ।
ਹਾਂ, ਕਿਵੇਂ ਦੇਖਦੇ ਹੋ ਐਮਸੀ ਸਾਹਿਬ ਸਾਬਕਾ, ਤੇ ਬਸਤੀ ਵਧੂਗੀ ਇਸ ਵਾਰ, ਕਿਵੇਂ ਰਹੂਗਾ?
ਬਿਲਕੁਲ ਜੀ, ਬਿਲਕੁਲ ਜ਼ਰੂਰ ਵਧੇਗੀ। ਇੱਥੇ ਕਈ ਓਪੋਜੀਸ਼ਨ ਵਾਲੇ ਮਤਲਬ ਕਿ ਲੀਡਰ ਕਹਿ ਰਹੇ ਨੇ ਕਿ ਮੈਂ ਬਾਰਡਰ ਖੋਲ ਦੂੰਗਾ, ਮੈਂ ਆਹ ਕੋਲ ਖੋਲ ਦੂੰਗਾ।
ਹੂੰ
ਬਸ ਅਸੀਂ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਸੀਵਰੇਜ ਹੀ ਖੋਲ ਦੇਣ ਬਸਤੀ ਦਾ, ਇੰਨਾ ਹੀ ਬਹੁਤ ਹੈ ਜੀ।
ਹਾਂ,
ਬਸ ਬਾਰਡਰ ਤਾਂ ਖੋਲ੍ਹਣਾ ਬੜੀ ਦੂਰ ਦੀ ਗੱਲ ਰਹਿ ਗਈ।
ਅੱਛਾ, ਆਈ ਨਹੀਂ ਬਸਤੀ ਵਿੱਚ ਤੁਹਾਡੇ 'ਚ ਬੜਾ ਪ੍ਰੋਬਲਮ ਹੈ, ਕੋਈ ਲੀਡਰ ਪਹੁੰਚਿਆ ਨਹੀਂ ਫਿਰ?
ਕੋਈ ਨਹੀਂ ਆਇਆ ਜੀ, ਬਿਲਕੁਲ ਨਾ ਜੀ ਨਾ, ਕੋਈ ਨਾ ਜੀ ਨਾ, ਹਾਲੇ ਤੱਕ ਕੋਈ ਨਹੀਂ ਆਇਆ ਜੀ।
ਵੋਟਾਂ ਲੈਣ ਵੀ ਨਹੀਂ ਆਏ? ਤੇ ਆਣਗੇ ਫਿਰ?
ਜੀ ਆਣਗੇ ਤਾਂ ਜ਼ਰੂਰ ਸਵਾਗਤ ਕਰਨ ਲਈ ਬੈਠੇ ਨੇ ਲੋਕ ਜੀ ਉਹਨਾਂ ਦਾ।
ਹਾਂਜੀ, ਲਾਡਾ ਜੀ, ਕੀ ਦੇਖਦੇ ਹੋ ਕਿਵੇਂ ਮਾਹੌਲ ਬਣ ਗਿਆ ਅੱਜ ਰੈਲੀ ਦਾ?
ਬਿਲਕੁਲ।
ਰੈਲੀ ਦੇ ਵਿੱਚ ਇਕੱਠ ਵੱਡਾ ਹੋ ਗਿਆ, ਸ਼ੁਕਰਾਨਾ ਵੀ ਕਰਦੇ ਹੋ, ਰੈਲੀ ਤੋਂ ਰੈਲਾ ਬਣ ਗਿਆ। ਕਿਹੜੇ ਲੋਕ ਆਏ, ਚੱਲ ਗਿਆ? ਤੁਸੀਂ ਕਹਿੰਦੇ ਸਾਡੇ ਰੁੱਸੇ ਵੀ ਮਨਾਏ ਹੋਏ ਆ ਗਏ, ਵੀ ਲੋਕ ਹੱਥਾਂ 'ਚ ਝੰਡਾ ਫੜੀ ਬੈਠੇ ਸੀ।
ਪਹਿਲਾਂ ਤਾਂ ਧੰਨਵਾਦ ਉਹਨਾਂ ਸਾਰਾ ਭਰਾਵਾਂ ਦਾ ਜਿਹੜਾ ਚੁਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ, ਇੱਕ ਵੱਡੀ ਗੱਲ ਹੈ, ਲੋਕ ਸ਼ੈੱਡ ਤੋਂ ਬਾਹਰ, ਸ਼ੈੱਡ ਭਰਨਾ ਇੱਕ ਬਹੁਤ ਵੱਡੀ ਗੱਲ ਹੈ।
ਹੂੰ
ਅੱਜ ਤੱਕ ਕਿਸੇ ਪਾਰਟੀ ਦਾ ਮੈਂ ਨਹੀਂ ਵੇਖਿਆ ਇੰਨਾ ਇਕੱਠ ਵੀ ਸ਼ੈੱਡ ਤੋਂ ਵੀ ਬਾਹਰ ਲੋਕ ਖੜੇ ਸੀਗੇ। ਦੂਜੀ ਗੱਲ, ਮੈਂ ਕੱਲ ਤੁਹਾਨੂੰ, ਕੱਲ ਤੁਸੀਂ ਬਾਈਟ ਲਈ ਸੀ, ਤੁਹਾਨੂੰ ਬੇਨਤੀ ਕੀਤੀ ਸੀ ਕਿ ਕੱਲ ਜਿਹੜਾ ਇਕੱਠ ਹੋ ਰਿਹਾ ਉਹ ਐਦਾਂ ਉਮੜ ਕੇ ਆਊਗਾ ਕਿ ਸਾਡੇ ਜਿਹੜੇ ਪ੍ਰੋਗਰਾਮ ਜਾਂ ਸਾਡੇ ਇੰਤਜ਼ਾਮ ਨੇ ਉਹ ਛੋਟੇ ਪੈ ਜਾਣਗੇ।
ਛੋਟੇ ਭੈਣ,
ਉਹ ਸਾਨੂੰ ਆਸ ਹੈ, ਸਾਨੂੰ ਪਤਾ ਕਿ ਸਾਨੂੰ ਇੰਨਾ ਜ਼ਿਆਦਾ ਪਿਆਰ ਮਾਨ ਪਰਿਵਾਰ ਨੂੰ ਮਿਲ ਰਿਹਾ ਹੈ, ਇੰਨਾ ਜ਼ਿਆਦਾ ਸਾਡੀ ਤੱਕੜੀ ਦੇ ਉੱਤੇ ਲੋਕ ਬਿਲਕੁਲ ਸੱਚ ਤੋਲ ਰਹੇ ਨੇ, ਇੰਨਾ ਜ਼ਿਆਦਾ ਇਕੱਠ ਦਾ ਸਾਨੂੰ ਅਨੁਮਾਨ ਸੀ। ਪਰ ਫਿਰ ਵੀ ਅਸੀਂ ਜਿੰਨੀ ਵੀ ਕੋਸ਼ਿਸ਼ ਕੀਤੀ, ਲੋਕਾਂ ਨੇ ਸ਼ੈੱਡ ਤੋਂ ਬਾਹਰ ਖੜ ਕੇ ਵੀ ਸਪੀਚ ਨੂੰ, ਸੁਖਬੀਰ ਜੀ ਦੀ ਹਰ ਇੱਕ ਗੱਲ ਨੂੰ ਬੜੇ ਮਨ ਦੇ ਨਾਲ ਸੁਣਿਆ ਤੇ ਬਾਈ ਬੋਵੀ ਦੇ ਆਉਣ ਦੀ ਇੰਨੀ ਖੁਸ਼ੀ ਮਨਾਈ ਕਿ ਜਿਵੇਂ ਕੋਈ ਬੰਦਾ ਬਹੁਤ ਦੂਰੋਂ ਬੜੇ ਦਿਨਾਂ ਬਾਅਦ ਵੇਖਿਆ ਹੁੰਦਾ, ਤੇ ਇੰਨੇ ਜ਼ਿਆਦਾ ਪਿਆਰ ਨਾਲ ਲੋਕਾਂ ਨੇ ਸੁਣਿਆ, ਬਹੁਤ ਵਧੀਆ welcome ਕੀਤਾ
ਬੜੀਆਂ ਵੱਡੀਆਂ ਵੱਡੀਆਂ ਰੈਲੀਆਂ ਅਸੀਂ ਵੀ ਕਵਰ ਕੀਤੀਆਂ ਹੈਗੀਆਂ। ਰੈਲੀ ਦਾ ਅੰਦਾਜ਼ਾ ਉਦੋਂ ਲੱਗ ਜਾਂਦਾ ਹੈ ਜਦੋਂ ਲੋਕ ਟਰਾਲੀਆਂ ਭਰ ਕੇ ਆਉਂਦੇ।
ਜੀ।
ਜਿਸ ਰੈਲੀ ਤੇ ਮੋਟਰਸਾਈਕਲਾਂ ਤੇ ਆਉਣ ਤੇ ਕਾਰਾਂ ਤੇ ਆਉਣ, ਉਹ ਰੈਲੀ ਦਾ ਇਕੱਠ ਛੋਟਾ ਰਹਿੰਦਾ। ਜਿੱਥੇ ਟਰਾਲੀਆਂ ਦੇ ਲੋਕ ਆਉਣ, ਉਹ ਇਕੱਠ ਵੱਡਾ। ਅੱਜ ਟਰਾਲੀਆਂ ਨੇ ਵੀ ਇਹ ਦਿਖਾਤਾ, ਬਾਹਰੋਂ ਦੇਖਣ ਤੋਂ ਲੱਗ ਰਿਹਾ ਸੀ ਇਕੱਠ ਵੱਡਾ ਹੋ ਸਕਦਾ।
ਤੁਸੀਂ ਇੱਕ ਚੀਜ਼ ਵੇਖੋ ਵੀ ਟਰਾਲੀਆਂ ਬਿਲਕੁਲ ਉੱਪਰੋਂ ਬਿਲਕੁਲ ਸਾਫ਼ ਸੀ, ਕਿਸੇ ਉੱਤੇ ਕੋਈ ਤਰਪੈਲ ਨਹੀਂ ਪਾਈ ਹੋਈ ਸੀ, ਕਿਸੇ ਦੇ ਉੱਪਰ ਕੋਈ ਛਤਰੀ ਜਾਂ ਛਾਂ ਨਹੀਂ ਕੀਤੀ ਹੋਈ ਸੀਗੀ।
ਨਾਲੇ ਗਰਮ ਸੀ, ਗਰਮ ਲੋਹੇ ਨਾਲ ਗਰਮ।
ਲੋਹਾ ਵੀ ਗਰਮ, ਉੱਤੋਂ ਤਪਦਾ ਸੂਰਜ, ਬਿਲਕੁਲ ਲੋਕਾਂ ਨੇ ਇੰਨੀ ਮਿਹਨਤ ਨਾਲ, ਇੰਨੀ ਤਸ਼ੱਦਦ ਨਾਲ, ਇੰਨੀ ਦੂਰੋਂ ਆ ਕੇ ਬਾਰਡਰ ਪੱਟੀ ਵਾਲੇ ਭਰਾਵਾਂ ਨੇ ਆ ਕੇ ਤੇ ਭਰਵਾਂ ਹੁੰਗਾਰਾ ਦਿੱਤਾ। ਮੈਨੂੰ ਲੱਗਦਾ ਕਿ ਅੱਜ ਸਾਡੇ ਜਿਹੜੇ ਬਿਲਕੁਲ ਦਿਲ ਨਾਲ ਲੋਕਾਂ ਦੇ ਜਿਹੜੇ ਓਪੋਜੀਸ਼ਨ ਦੇ ਵਲਵਲੇ ਸੀ ਜਾਂ ਓਪੋਜੀਸ਼ਨ ਦਿਲ ਦੇ ਜਿਹੜੇ ਭੁਲੇਖੇ ਸੀ, ਉਹ ਅੱਜ ਇਸ ਰੈਲੇ ਨੇ, ਮੈਂ ਰੈਲੀ ਨਹੀਂ ਕਹੂੰਗਾ, ਅੱਜ ਇਸ ਰੈਲੇ ਨੇ ਉਹਨਾਂ ਦੇ ਭੁਲੇਖੇ ਕੱਢਤੇ ਨੇ। ਜਿਹੜੇ ਉਹ ਪਹਿਲਾਂ ਹੀ ਵੀਕ ਸੀ, ਅੱਜ ਤੋਂ ਬਾਅਦ ਉਹ ਇੰਨੀ ਧੁੱਪ ਦੇ ਵਿੱਚ ਨਹੀਂ ਨਿਕਲਣਗੇ, ਕਿਉਂਕਿ ਉਹਨਾਂ ਦੇ ਹੱਥ ਖੜੇ ਹੋ ਗਏ ਆ ਸੁਖਬੀਰ ਸਿੰਘ ਬਾਦਲ ਦੇ ਅੱਗੇ।
ਹੂੰ
ਇੰਨਾ ਇਕੱਠ ਵੇਖ ਕੇ, ਬੋਬੀ ਮਾਨ ਦਾ ਪਿਆਰ ਵੇਖ ਕੇ ਉਹਨਾਂ ਦੇ ਹੱਥ ਖੜੇ ਹੋ ਗਏ ਅੱਜ।
ਬੋਹਰਾ ਪਰਿਵਾਰ ਦਾ ਵੱਡਾ ਯੋਗਦਾਨ ਰਹਿੰਦਾ ਗੁਰੂ ਹਰਸਹਾਏ ਦੇ ਵਿੱਚ। ਫਾਦਰ ਸਾਹਿਬ ਦੇਖਦੇ ਸੀ, ਵਿਕਰਾਂਤ ਜੀ ਦੇਖਦੇ ਹੋ, ਕਿਵੇਂ ਮਾਹੌਲ ਹੈ GURUHARSAHAI ਦਾ ਅੱਜ? ਕਿੰਨੇ ਕੁ ਲੋਕ ਤੁਹਾਡੇ ਜਿਹੜੇ ਯਾਰ ਮਿੱਤਰ ਅੱਜ ਇਸ ਰੈਲੀ 'ਚ?
ਸਾਰੇ ਯਾਰ ਮਿੱਤਰ ਮੇਰੇ ਇੱਥੇ ਪਹੁੰਚੇ ਆ ਜੀ ਅੱਜ। ਬਹੁਤ ਉਤਸ਼ਾਹ ਦੇਖਿਆ। ਮੈਂ ਵੀ ਰੈਲੀਆਂ ਦੇਖੀਆਂ ਬਹੁਤ ਜ਼ਿਆਦਾ, ਆਪਦਾ ਯੂਥ ਕਾਂਗਰਸ ਦਾ ਵੀ ਪ੍ਰਧਾਨ ਰਿਹਾ ਮੈਂ, ਉਹਦੇ ਵਿੱਚ ਵੀ ਬਹੁਤ ਕੁਝ ਦੇਖਦਾ ਰਿਹਾ, ਪਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਲੋਕਾਂ ਦੇ ਵਿੱਚ ਉਤਸ਼ਾਹ ਵੇ ਵੇਖ ਰਿਹਾ, ਉਸ ਤਰ੍ਹਾਂ ਦਾ ਉਤਸ਼ਾਹ ਬਿਲਕੁਲ ਵੀ ਨਹੀਂ ਕਿਤੇ ਨਹੀਂ ਦੇਖਿਆ ਜਾ ਸਕਦਾ। ਅੱਜ ਰੈਲੀ ਨੂੰ ਤੁਸੀਂ ਦੇਖਿਆ ਹੀ ਹੈ ਸਾਰਿਆਂ ਨੇ, ਕਿਵੇਂ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ। ਬਾਦਲ ਸਾਹਿਬ ਨੂੰ ਵੀ ਸੁਣਨ ਲਈ ਲੋਕ ਇੰਨੀ ਦੇਰ ਤੱਕ ਬੈਠੇ ਰਹੇ, ਇੰਨੀ ਗਰਮੀ ਦੇ ਵਿੱਚ ਵੀ। ਸਭ ਦਾ ਮੈਂ ਧੰਨਵਾਦ ਵੀ ਕਰਦਾ ਕਿ ਲੋਕ ਇੰਨੀ ਗਰਮੀ ਦੇ ਵਿੱਚ ਬੈਠ ਕੇ ਵੀ ਬਹੁਤ ਉਤਸ਼ਾਹ ਨਾਲ ਸਭ ਵਧੀਆ ਕੀਤਾ।
ਬਿਲਕੁਲ ਜੀ, ਰੈਲੀ ਹੋ ਗਈ GURUHARSAHAI ਦੇ ਵਿੱਚ ਅਕਾਲੀ ਦਲ ਦੀ ਵੱਡੀ ਤੇ ਚਰਚਾਵਾਂ ਵੀ ਹੋ ਗਈਆਂ, ਤੇ ਸਭ ਤੋਂ ਵੱਡੀ ਗੱਲ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅੱਜ ਇਸ ਰੈਲੀ ਦੇ ਵਿੱਚ ਉਹ ਗੱਲ ਕਹੀ ਹੈ, ਜਿਹੜੀਆਂ ਖਬਰਾਂ, ਜਿਹੜਾ ਦਰਦ ਦੋਨਾ ਮੱਤੜ ਗਜਨੀ ਵਾਲਾ, ਨੌ ਬਰਾਮ ਸ਼ੇਰ ਸਿੰਘ ਵਾਲਾ ਬਾਰਡਰ ਪੱਟੀ ਦਾ GURUHARSAHAI LIVE ਨੇ ਦਿਖਾਇਆ ਕਿ ਲੋਕਾਂ ਦੀ ਇੱਕੋ ਮੰਗ ਹੈ ਬਾਰਡਰ ਪੱਟੀ ਦੇ ਲੋਕਾਂ ਦੀ, ਦਰਿਆ ਸਤਲੁਜ ਦੇ ਉੱਪਰ ਪੁਲ ਦੀ। ਤੇ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਨੋਨੀ ਮਾਨ ਨੂੰ ਇੱਥੇ ਤੱਕ ਕਹਿ ਦਿੱਤਾ, ਦੋ ਬਣਾ ਲਾ, ਤਿੰਨ ਬਣਾ ਲਾ, ਪੁਲ ਤੂੰ ਬਣਾਉਣੇ ਆ, ਤੇ ਲੋਕਾਂ ਨੂੰ ਅਪੀਲ ਕਰਤੀ ਇਸ ਵਾਰ ਬੋਬੀ ਜਿਤਾ ਦਿਓ ਤੇ ਅਗਲੀ ਵਾਰ ਨੋਨੀ ਜਿਤਾ ਦਿਓ ਸਤਾਈ ਦੇ ਵਿੱਚ। ਤੇ ਪੁਲ ਦੀ ਪਾਵਰ ਉਹਨਾਂ ਨੇ ਅੱਜ ਦੇ ਦਿੱਤੀ, ਨੋਨੀ ਮਾਨ ਹੀ ਪੁਲ ਬਣਾਊਗਾ ਜੇ ਲਾਈਟ ਤਾਰੋਂ ਪਾਰ ਪਹੁੰਚਾਈ ਹੈ ਉਹਨਾਂ ਨੇ ਕਿਹਾ, ਤਾਂ ਸੁਖਬੀਰ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਜੋਰਾ ਸਿੰਘ ਮਾਨ ਵੇਲੇ ਹੀ ਪਹੁੰਚੀ ਹੈ। ਤੇ ਅੱਜ ਪੁਲਾਂ ਦੀ ਜਿਹੜੀ ਗੱਲ ਉਹ ਵੀ ਕਰ ਦਿੱਤੀ ਤੇ ਜ਼ਮੀਨਾਂ ਪੱਕੀਆਂ ਹੋਣ ਦੀ ਵੀ ਗੱਲ ਹੋਈ ਹੈ। ਉੱਥੇ ਤੰਜ ਕੱਸਦੇ ਹੋਏ ਵੀ ਸੀਐਮ ਭਗਵੰਤ ਮਾਨ ਤੇ ਸੁਖਬੀਰ ਸਿੰਘ ਬਾਦਲ ਅੱਜ ਇਸ ਰੈਲੀ ਦੇ ਵਿੱਚ ਦਿਖਾਈ ਦਿੱਤੇ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।